ਸਾਡੀ ਅਗਲੀ ਵੀਡੀਓ ਦੇਖਣ ਦੇ ਲਈ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰ ਲਿਆ ਕਰੋ, ਬੈਲ ਬਟਨ ਦਬਾ ਦਿਆ ਕਰੋ। ਸੋ ਅੱਜ ਮਾਤਾ ਸਵਿਤਰੀ ਬਾਈ ਫੂਲੇ ਐਜੂਕੇਸ਼ਨ ਸੋਸ਼ਲ ਵੈਲਫੇਅਰ ਸੁਸਾਇਟੀ ਪਠਾਨਕੋਟ ਪਹੁੰਚੇ ਹਾਂ ਜੀ, ਜ਼ਿਲ੍ਹਾ ਪਠਾਨਕੋਟ ਦੇ ਭੋਆ ਹਲਕਾ, ਪਿੰਡ ਸੁੰਦਰ ਚੱਕ ਦੇ ਸਰਕਾਰੀ ਪ੍ਰਾਇਮਰੀ ਸਕੂਲ, ਜਿੱਥੇ ਬੱਚਿਆਂ ਨੂੰ ਕਾਪੀਆਂ ਵੰਡੀਆਂ ਗਈਆਂ ਤੇ ਟੀਚਰਾਂ ਨੂੰ ਸਨਮਾਨਿਤ ਵੀ ਕੀਤਾ ਗਿਆ। ਸੋ ਸਾਡੀ ਸੁਸਾਇਟੀ ਦੇ ਵਿੱਚ ਮੈਂਬਰ ਸਾਹਿਬਾਨਾਂ ਦੇ ਵੱਲੋਂ ਬੜੇ ਹੀ ਵਧੀਆ ਤਰੀਕੇ ਦੇ ਨਾਲ ਸਿੱਖਿਆ ਦੇ ਮਨਾਰ ਨੂੰ ਉੱਪਰ ਚੁੱਕਣ ਦੇ ਲਈ ਵੱਖ-ਵੱਖ ਕਾਰਜ ਕੀਤੇ ਜਾ ਰਹੇ ਨੇ। ਦੇਖਦੇ ਹਾਂ ਇੱਕ ਝਲਕ।
ਫੂਲੇ Education Social and Welfare Society ਦੇ ਸਾਰੇ ਮੈਂਬਰ ਸਰਕਾਰੀ ਪ੍ਰਾਇਮਰੀ ਸਕੂਲ ਸੁੰਦਰ ਚੱਕ ਵਿੱਚ ਆਏ ਆ। ਇੱਥੇ ਜਿੰਨੇ ਵੀ ਬੱਚੇ ਹੈਗੇ ਨਾ, ਉਹਨਾਂ ਨੂੰ ਅਸੀਂ ਕਾਪੀਆਂ ਵਿਤਰਿਤ ਕੀਤੀਆਂ ਹੈਗੀਆਂ ਆ। ਸਾਡਾ ਸੁਸਾਇਟੀ ਦਾ ਸਿਰਫ ਮੇਨ ਮੋਟਿਵ ਇਹੀ ਹੈਗਾ ਹੈ ਵੀ ਇਹ ਬੱਚੇ ਜਿਹੜੇ ਨੇ ਸਰਕਾਰੀ ਸਕੂਲਾਂ 'ਚ ਪੜ੍ਹਨ। ਸਰਕਾਰੀ ਸਕੂਲਾਂ ਦੇ ਵਿੱਚ ਜਿਹੜੀ ਐਜੂਕੇਸ਼ਨ ਹੈ, ਮੈਂ ਤਾਂ ਕਹਿੰਦਾ ਉਹ ਟਾਪ ਮੋਸਟ ਹੈਗੀ ਹੈ। ਅੱਛੇ ਵੈਲ ਐਜੂਕੇਟਡ ਟੀਚਰ ਨੇ, ਵੈਲ ਐਜੂਕੇਟਡ ਸਟਾਫ ਹੈਗਾ ਹੈ ਔਰ ਸਾਰੇ ਬੱਚਿਆਂ ਨੂੰ ਸਰਕਾਰੀ ਸਕੂਲਾਂ ਵਿੱਚ ਆ ਕੇ ਵਧੀਆ ਐਜੂਕੇਸ਼ਨ ਲੈਣੀ ਚਾਹੀਦੀ ਹੈ। ਸਾਡਾ ਮੇਨ ਮੋਟਿਵ ਹੈ ਵੀ ਬੱਚੇ ਪੜ੍ਹ ਲਿਖ ਕੇ ਸਮਾਜ ਦਾ ਨਾਂ ਉੱਚਾ ਕਰਨ। ਅਸੀਂ ਵੀ ਸਰਕਾਰੀ ਸਕੂਲਾਂ 'ਚੋਂ ਪੜ੍ਹ ਕੇ ਆਏ ਹਾਂ ਔਰ ਸਰਕਾਰੀ ਸਕੂਲਾਂ ਵਿੱਚ ਹੀ ਜਿਹੜੀ ਅੱਛੀ ਪੜ੍ਹਾਈ ਹੁੰਦੀ ਹੈ। ਮੈਂ ਤੇ ਇੱਥੇ ਮੋਟਿਵ ਜ਼ਿਆਦਾ ਸਟ੍ਰੈਸ ਦਵਾਂਗਾ। ਬਹੁਤ ਬਹੁਤ thanks ਸਵਿਤਰੀ ਬਾਈ ਫੂਲੇ ਐਜੂਕੇਸ਼ਨ ਸੁਸਾਇਟੀ ਦੇ ਸਾਰੇ ਮੈਂਬਰਾਂ ਦਾ ਬਹੁਤ ਬਹੁਤ ਸ਼ੁਕਰੀਆ ਕਿ ਇੰਨਾ ਵਧੀਆ ਕੰਮ ਕਰ ਰਹੇ ਨੇ, ਸਮਾਜ ਭਲਾਈ ਦਾ ਕੰਮ ਕਰ ਰਹੇ ਨੇ ਔਰ ਐਜੂਕੇਸ਼ਨ ਸਭ ਤੋਂ ਟਾਪ ਮੋਸਟ ਹੈ, ਕਿਉਂਕਿ ਵਿੱਦਿਆ ਇੱਕ ਐਦਾਂ ਦੀ ਚੀਜ਼ ਹੈ ਜਿਹੜੀ ਕਿਸੇ ਕੋਲ ਖੁਦ ਖੋਈ ਨਹੀਂ ਜਾ ਸਕਦੀ, ਬਾਕੀ ਸਭ ਕੁਝ ਖੋਇਆ ਜਾ ਸਕਦਾ ਹੈ। ਜੈ ਗੁਰਦੇਵ, ਧੰਨ ਗੁਰਦੇਵ।